ਜੇ ਹੁਣ ਆਪਾਂ ਨੂੰ ਬ੍ਰਾਂਡ ਦਾ ਆਪਾਂ ਲੈਣਾ, ਆਪਾਂ ਨੂੰ ਪੰਜ ਲੱਖ ਦਾ ਮਿਲਦਾ ਭਾਜੀ, ਆਪਾਂ ਢਾਈ ਲੱਖ ਚ ਦੇਣਾ ਭਾਜੀ ਤਿਆਰ ਕਰਕੇ।
ਠੀਕ ਹੈ ਜੀ,
ਫੀਚਰ ਭਾਜੀ ਗੱਡੀਆਂ ਜਿੰਨੇ ਐ ਚ।
ਠੀਕ ਹੈ ਜੀ।
ਹਾਂਜੀ, ਜਿਹੀ ਜਿਹੀ ਆਪਾਂ ਗੱਡੀ ਕਹਿ ਦਈਏ ਵੀ ਫੀਚਰ ਆ, ਉਨੀ ਇਹ ਚ ਹੈ। ਉਹ ਅਸੀਂ ਭਾਜੀ ਮਤਲਬ ਫੋਨ ਨਹੀਂ ਟੱਚ ਕਰਤਾ, ਉਹਨਾਂ ਦੇ ਫੋਨ 'ਚ ਹੀ ਐਪ ਚਲਾਤੀ, ਤੁਸੀਂ ਉੱਥੇ ਸ਼ਟ ਡਾਊਨ ਕਰ ਸਕਦੇ ਹੋ, ਉੱਥੇ ਤੁਸੀਂ ਔਨ ਕਰ ਸਕਦੇ ਹੋ।
ਅੱਛਾ ਜੀ।
ਹੁਣ ਭਾਜੀ ਇੰਨਾ ਇੰਨੀ ਆਵਾਜ਼ ਆ ਰਹੀ ਹੈ ਇਹਦੀ, ਇਹਨੇ ਬਿਲਕੁਲ ਸਾਇਲੈਂਟ ਹੋ ਗਿਆ।
ਕਿਹੜੇ ਕਿਹੜੇ ਆਪਣੇ ਕੋਲੇ ਜਨਰੇਟਰ ਨੇ?
ਜਨਰੇਟਰ ਭਾਜੀ ਆਪਣੇ ਕੋਲੇ ਪੰਦਰਾਂ ਕੇਵੀ ਤੋਂ ਸ਼ੁਰੂ ਹੋ ਜਾਂਦਾ ਜੀ।
ਵੱਡਾ ਤਜਰਬਾ ਜੇ ਕਹਿ ਦਈਏ, ਬਹੁਤ ਸਾਰੇ ਮੈਨੂੰ ਲੱਗਦਾ ਲਗਭਗ ਪੂਰੇ ਪੰਜਾਬ 'ਚ ਤਾਂ ਲਾ ਹੀ ਚੁੱਕੇ ਹਨਾ ਬਈ ਹਰੇਕ ਏਰੀਏ 'ਚ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਭਾਈ, ਬਾਹਰ ਵੀ ਜਾਂਦੇ ਆ, ਦੁਬਈ ਵੀ ਭੇਜ ਚੁੱਕਿਆ ਜੀ ਮੈਂ, ਰਾਜਸਥਾਨ ਹੋ ਗਿਆ, ਸ੍ਰੀਨਗਰ, ਜੰਮੂ, ਪੰਜਾਬ ਤਾਂ ਆਲਮੋਸਟ ਜਾਈ ਜਾਂਦੇ ਭਾਜੀ।
ਬਾਈ ਹੁਣ ਜੀ। ਠੀਕ ਹੈ ਜੀ,
ਆਪਾਂ ਸਾਰਾ ਸਮਾਨ ਕੰਪਨੀ ਦਾ ਹੀ ਵਰਤਦੇ ਹਾਂ, ਨੌਨ ਬ੍ਰਾਂਡ ਚੀਜ਼ ਆਪਾਂ ਵਰਤਦੇ ਨਹੀਂ ਸਰ।
ਠੀਕ ਹੈ ਜੀ, ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਇੱਕ ਬਹੁਤ ਜੇ ਕਹਿੰਦੇ ਨਾ ਕੰਮ ਦੀ ਵੀਡੀਓ ਲੈ ਕੇ ਆਏ ਹਾਂ। ਘਰਾਂ ਕੋਠੀਆਂ 'ਚ, ਸਕੂਲਾਂ ਕਾਲਜਾਂ 'ਚ, ਫੈਕਟਰੀਆਂ 'ਚ, ਪੈਟਰੋਲ ਪੰਪ, ਹਸਪੀਟਲਾਂ 'ਚ ਲੱਗਣ ਵਾਲੇ ਆਪਾਂ ਜਨਰੇਟਰ ਲੈ ਕੇ ਆਏ ਹਾਂ। ਬਾਈ ਹੋਰੀ ਜੇ ਕਹਦੇ ਵੱਡੇ ਵੱਡੇ ਕੰਪਨੀਆਂ ਦੇ ਜਨਰੇਟਰਾਂ ਦੇ ਅੱਧ ਰੇਟ ਦੇ ਵਿੱਚ ਤਿਆਰ ਕਰਦੇ ਨੇ ਤੇ ਕੁਆਲਿਟੀ ਤੁਹਾਨੂੰ ਦਿਖਾਵਾਂਗੇ ਕਿਹੜੀ ਕਿਹੜੀ ਕੁਆਲਿਟੀ ਦੇ ਜਨਰੇਟਰ ਨੇ, ਕਿੰਨੀ ਕਿੰਨੀ ਉਹਨਾਂ ਦੀ ਪਾਵਰ ਰਹਿੰਦੀ ਹੈ, ਉਹ ਸਾਰੀ ਜਾਣਕਾਰੀ ਵੀਰ ਹੋਰਾਂ ਨਾਲ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਬਾਈ ਇੰਦਰ ਜੀ, ਸਭ ਤੋਂ ਪਹਿਲਾਂ ਤਾਂ ਆਪਣੀ ਲੋਕੇਸ਼ਨ ਦੱਸ ਦਈਏ, ਆਪਣੀ ਫੈਕਟਰੀ ਕਿੱਥੇ ਹੈ ਜੀ?
ਲੋਕੇਸ਼ਨ ਵੀਰ ਜੀ ਆਪਣਾ ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ, ਝਲੂਰ ਰੋਡ, ਝਲੂਰ ਤੋਂ ਹਰਬੰਸਪੁਰਾ ਰੋਡ ਜਾਂਦੇ ਆਪਾਂ, ਉਹਦੇ ਉੱਤੇ ਆਪਣੀ ਵਰਕਸ਼ਾਪ।
ਜੀ ਠੀਕ ਹੈ ਜੀ।
ਹਾਂਜੀ
ਮਤਲਬ ਇੱਕ ਤਾਂ ਖੁਸ਼ੀ ਵਾਲੀ ਗੱਲ ਇਹ ਹੋਈ ਬਾਈ, ਜੇ ਕਹਿੰਦੇ ਕੰਮ ਦੀ ਕੋਈ ਕਲਾ ਹੈਗੀ ਤਾਂ ਕਿਤੇ ਮੰਗਣ ਜਾਣ ਦੀ ਲੋੜ ਨਹੀਂ ਪੈਂਦੀ, ਬੰਦਾ ਆਪਦੇ ਘਰ ਹੀ ਵਰਕਸ਼ਾਪ ਬਣਾ ਸਕਦਾ।
ਹਾਂਜੀ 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 ਕਿਤੇ ਜਾਣ ਦੀ ਲੋੜ ਨਹੀਂ ਭਾਜੀ। ਬਿਲਕੁਲ ਬਿਲਕੁਲ ਬਿਲਕੁਲ।
ਉੱਪਰ ਬਾਈ ਦੀ ਕੋਠੀ ਹੈ, ਥੱਲੇ ਵਰਕਸ਼ਾਪ ਹੈ।
ਹਾਂਜੀ ਹਾਂਜੀ।
ਹੁਣ ਬਾਈ ਗੱਲ ਕਰੀਏ ਕਿਹੜੇ ਕਿਹੜੇ ਆਪਣੇ ਕੋਲੇ ਜਨਰੇਟਰ ਨੇ
ਜਨਰੇਟਰ ਭਾਜੀ ਆਪਣੇ ਕੋਲੇ ਜਿਵੇਂ ਪੱਚੀ ਆ ਪੰਦਰਾਂ ਕੇਵੀ ਤੋਂ ਸ਼ੁਰੂ ਹੋ ਜਾਂਦਾ ਜੀ।
ਜੀ?
ਜਿਵੇਂ ਪੰਦਰਾਂ ਕੇਵੀ ਹੋ ਗਿਆ ਭਾਜੀ, ਵੀਹ ਕੇਵੀ ਹੋ ਗਿਆ ਜੀ, ਪੱਚੀ ਕੇਵੀ ਹੋ ਗਿਆ ਜੀ।
ਠੀਕ ਹੈ ਜੀ, ਜੀ ਜੀ
ਤੇ ਆਰਡਰ ਤੇ ਜਿੰਨਾ ਮਰਜ਼ੀ ਵੱਡਾ ਬਣਵਾ ਲਾ, ਆਪਾਂ ਉਹ ਵੀ ਬਣਾ ਦਿੰਦੇ ਆ ਜੀ। ਜਿਵੇਂ ਹੁਣ ਸਾਹਮਣੇ ਬਣੀ ਜਾਂਦਾ ਬਾਹਠ ਕੇਵੀ ਦਾ ਜੀ, ਗੁਰਦੁਆਰਾ ਸਾਹਿਬ ਭੇਜਣਾ ਆਪਾਂ, ਇਹ ਰੈਡੀ ਹੋਈ ਜਾਂਦਾ ਭਾਜੀ।
ਠੀਕ ਹੈ ਜੀ, ਠੀਕ ਹੈ ਜੀ, ਜੀ
ਇਹ ਤਿਆਰ ਖੜੇ ਨੇ, ਇਹ ਵੀ ਆਰਡਰ ਤੇ ਆ ਸਾਰੇ, ਆਰਡਰ ਤੇ ਆਪਾਂ ਰੈਡੀ ਕਰਦੇ ਆ।
ਜੀ। ਬਾਈ ਜੇ ਹੁਣ ਗੱਲ ਕਰੀਏ ਇੱਕ ਆਹ ਜਨਰੇਟਰ ਦੀ ਗੱਲ ਕਰੀਏ, ਆਮ ਆਪਾਂ ਕਿਸੇ ਲੋਕਾਂ ਦੇ ਇੱਕ ਮਨ 'ਚ ਹੁੰਦਾ ਵੀ ਆਪਾਂ ਯਾਰ ਉਹ ਬ੍ਰਾਂਡ ਦਾ ਲੈਣਾ, ਉਹਦੇ ਅਕੋਰਡਿੰਗ ਇਹਦਾ ਪ੍ਰਾਈਸ ਕੀ ਰਹਿੰਦਾ ਆਪਣੇ?
ਹਾਂਜੀ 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 ਹਾਂਜੀ। ਇਹਦਾ ਭਾਜੀ ਬਹੁਤ ਸਸਤਾ ਪੈ ਜਾਂਦਾ ਉਹਦੇ ਪ੍ਰਾਈਸ। ਜੇ ਹੁਣ ਆਪਾਂ ਨੂੰ ਬ੍ਰਾਂਡ ਦਾ ਆਪਾਂ ਲੈਣਾ, ਆਪਾਂ ਨੂੰ ਪੰਜ ਲੱਖ ਦਾ ਮਿਲਦਾ ਭਾਜੀ, ਆਪਾਂ ਢਾਈ ਲੱਖ ਚ ਦੇਣਾ ਭਾਜੀ ਤਿਆਰ ਕਰਕੇ।
ਠੀਕ ਹੈ ਜੀ, ਠੀਕ ਹੈ ਜੀ, ਜੀ ਜੀ।
ਹਾਂ ਜੀ ਹਾਂ, ਜਮਾ ਸੇਮ ਹੀ ਹੋਊਗਾ, ਬਸ ਇੱਕ ਬ੍ਰਾਂਡ ਦਾ ਨਾਂ ਦਾ ਚੇਂਜ ਫਰਕ ਹੋਊਗਾ, ਹੋਰ ਕੋਈ ਫਰਕ ਨਹੀਂ ਹੋਣਾ।
ਹੋਰ ਕੋਈ ਫਰਕ?
ਚੀਜ਼ ਪੱਖੋਂ, ਲੋਡ ਪੱਖੋਂ, ਜਿੰਨਾ ਮਰਜ਼ੀ ਪਾਓ, ਲਾਈਫ ਪੱਖੋਂ ਸੇਮ ਹੈ।
ਠੀਕ ਹੈ ਜੀ।
ਹਾਂਜੀ ਭਾਜੀ, ਬਿਲਕੁਲ।
ਸਾਰਾ ਕੁਛ ਮਤਲਬ ਬਾਈ ਦਾ ਬਹੁਤ ਵੱਡਾ ਤਜਰਬਾ ਜੇ ਕਹਿ ਦਈਏ, ਬਹੁਤ ਸਾਰੇ ਮੈਨੂੰ ਲੱਗਦਾ ਲਗਭਗ ਪੂਰੇ ਪੰਜਾਬ 'ਚ ਤਾਂ ਲਾ ਹੀ ਚੁੱਕੇ ਹਨਾ ਬਈ ਹਰੇਕ ਏਰੀਏ 'ਚ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਭਾਈ, ਬਾਹਰ ਵੀ ਜਾਂਦੇ ਆ, ਦੁਬਈ ਵੀ ਭੇਜ ਚੁੱਕਿਆ ਜੀ ਮੈਂ।
ਠੀਕ ਹੈ ਜੀ, ਜੀ।
ਹਾਂਜੀ ਭਾਜੀ, ਤੇ ਰਾਜਸਥਾਨ ਹੋ ਗਿਆ, ਸ੍ਰੀਨਗਰ, ਜੰਮੂ, ਪੰਜਾਬ ਤਾਂ ਆਲਮੋਸਟ ਜਾਈ ਜਾਂਦੇ ਭਾਜੀ।
ਬਾਈ ਹੁਣ ਜੀ। ਠੀਕ ਹੈ ਜੀ, ਜੀ। ਬਾਈ ਹੁਣ ਆਹ ਬਾਹਠ ਕੇ ਵੀ ਦਾ ਜਿਹੜਾ ਵੱਡਾ ਜਨਰੇਟਰ ਤਿਆਰ ਕਰ ਰਹੇ ਆ, ਹੁਣ ਇਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰੀਏ, ਇਹਦਾ ਟੋਟਲ ਵਰਕ ਆਪਾਂ ਕੀਤਾ ਹੋਇਆ ਸਾਰਾ?
ਤੇ ਹਾਂਜੀ ਹਾਂਜੀ ਟੋਟਲ ਵਰਕ ਆਪਾਂ ਕੀਤਾ ਭਾਜੀ ਇਹਦਾ, ਬਿਲਕੁਲ ਸਾਰੀ ਫਿਟਿੰਗ ਤੋਂ ਲੈ ਕੇ ਟੈਸਟਿੰਗ ਤੋਂ ਲੈ ਕੇ ਸਾਰਾ ਆਪਣਾ ਜੀ।
ਠੀਕ ਹੈ ਜੀ, ਜੀ ਜੀ।
ਆਪਾਂ ਸਾਰਾ ਸਮਾਨ ਕੰਪਨੀ ਦਾ ਹੀ ਵਰਤਦੇ ਹਾਂ, ਨੌਨ ਬ੍ਰਾਂਡ ਚੀਜ਼ ਆਪਾਂ ਵਰਤਦੇ ਨਹੀਂ, ਸਾਰੀ ਆਪਾਂ ਬ੍ਰਾਂਡ ਹੀ ਵਰਤਦੇ ਹਾਂ ਭਾਜੀ ਸਾਰੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਸਾਰੀ ਟੈਸਟਡ ਚੀਜ਼ ਹੈ, ਮਤਲਬ ਘਰੇ ਜਾ ਕੇ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਊਗੀ।
ਬਿਲਕੁਲ ਜੀ। ਨਹੀਂ ਨਹੀਂ, ਬਿਲਕੁਲ ਨਹੀਂ ਆਉਂਦੀ ਭਾਜੀ।
ਜੀ, ਠੀਕ ਹੈ ਜੀ,
ਜੇ ਦਿੱਕਤ ਹੋਊ ਆਪਾਂ ਬੈਠੇ ਹਾਂ ਜੀ, ਜਾਂਦੇ ਹਾਂ ਅਸੀਂ ਐਨੀ ਟਾਈਮ ਪਹੁੰਚਦੇ ਹਾਂ ਭਾਜੀ, ਅਸੀਂ ਐਨੀ ਟਾਈਮ ਪਹੁੰਚਦੇ ਹਾਂ।
ਠੀਕ ਹੈ ਜੀ। ਜੀ ਬਾਈ, ਹੋਰ ਇਹ 'ਚ ਕੀ ਕੀ ਫੀਚਰ ਆ ਜਾਂਦੇ?
ਇਹਦਾ ਵਰ
ਜਿਵੇਂ ਇੱਕ ਤਾਂ ਹੁਣ ਜਨਰੇਟਰ, ਮਤਲਬ ਆਮ ਜੇ ਆਪਾਂ ਦੇਖੀਏ ਨਾ, ਆਮ ਲੋਕਾਂ ਨੂੰ ਤਾਂ ਇਹ ਲੱਗਦਾ ਇੱਕ ਜਨਰੇਟਰ ਹੈ ਵੀ ਬਿਜਲੀ ਲਈ ਹੈ, ਪਰ ਜਿਵੇਂ ਤੁਸੀਂ ਦੱਸ ਰਹੇ ਸੀਗੇ ਵੀ ਬਹੁਤ ਸਾਰੇ ਫੀਚਰ ਵੀ ਹੁੰਦੇ ਨੇ।
ਹਾਂਜੀ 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 ਫੀਚਰ ਭਾਜੀ ਗੱਡੀਆਂ ਜਿੰਨੇ ਆ ਇਹ 'ਚ।
ਠੀਕ ਹੈ ਜੀ,
ਹਾਂਜੀ, ਜਿਹੇ ਜਿਹੀ ਆਪਾਂ ਗੱਡੀ ਕਹਿ ਦਈਏ ਵੀ ਫੀਚਰ ਆ, ਉਨੀ ਇਹ 'ਚ ਹੈ।
ਠੀਕ ਹੈ ਬਾਈ
ਹਾਂ ਵੀ ਮਤਲਬ ਇਹਦੇ ਵਿੱਚ ਕਈ ਫੀਚਰ ਅਸੀਂ ਹੋਰ ਐਡ ਕਰਤੇ ਵੀ ਜਿਵੇਂ ਫੋਰਜ ਵਾਲਾ ਸਾਨੂੰ ਨਾ ਫੋਰਨ ਤੋਂ ਜ਼ਿਆਦਾ ਆਰਡਰ ਆ ਰਹੇ ਹੈਗੇ।
ਜੀ। ਠੀਕ ਹੈ ਜੀ,
ਫੋਰਨ ਰਿਕੁਆਇਰਮੈਂਟ ਹੁੰਦੀ ਹੈ ਵੀ ਸਾਡੇ ਘਰਾਂ 'ਚ ਅਸੀਂ ਜਨਰੇਟਰ ਇੱਥੇ ਜਦੋਂ ਲੱਗੇ ਹੁੰਦੇ ਅਸੀਂ ਬਾਹਰ ਚੱਲ ਜਾਂਦੇ ਹਾਂ, ਉਹਦੇ ਬਾਅਦ ਸਾਡੇ ਘਰਾਂ ਦੇ ਵਿੱਚ ਜੋ ਵਰਕਰ ਰਹਿੰਦੇ ਆ ਉਹ ਛੇੜਛਾੜ ਕਰਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਉਹ ਅਸੀਂ ਭਾਜੀ ਮਤਲਬ ਫੋਨ ਨਹੀਂ ਅਟੈਚ ਕਰਤਾ, ਉਹਨਾਂ ਦੇ ਫੋਨ 'ਚ ਹੀ ਐਪ ਚਲਾਤੀ, ਤੁਸੀਂ ਉੱਥੇ ਸ਼ਟ ਡਾਊਨ ਕਰ ਸਕਦੇ ਹੋ, ਉੱਥੇ ਤੁਸੀਂ ਔਨ ਕਰ ਸਕਦੇ ਹੋ।
ਅੱਛਾ ਜੀ, ਕਿਆ ਬਾਤ ਹੈ ਜੀ।
ਹਾਂਜੀ ਭਾਜੀ,
ਮਤਲਬ ਉਹਨਾਂ ਕੋਲ ਰਿਕਾਰਡ ਵੀ ਆਊਗਾ ਇੰਨੇ ਘੰਟੇ ਚੱਲ ਗਿਆ ਸਾਰਾ ਕੁਝ।
ਬਿਲਕੁਲ ਆਊਗਾ ਭਾਜੀ, ਰਿਕਾਰਡ ਵੀ ਸਾਰਾ ਕੁਝ ਆਊਗਾ ਉਹਦੇ ਕੋਲ। ਇੱਕ ਐਪ ਚੱਲ ਪੈਂਦੀ ਆ, ਸਾਰਾ ਜਿਹੜਾ ਸਿਸਟਮ ਇਹਦੇ ਵਿੱਚ ਲੱਗਿਆ ਉਹ ਫੋਨ 'ਚ ਹੀ ਚੱਲ ਪੈਂਦਾ ਭਾਜੀ ਉਹਨਾਂ ਦੇ,
ਠੀਕ ਹੈ ਜੀ, ਸਿੱਧਾ ਵਾਈਫਾਈ ਨਾਲ ਹੀ ਅਟੈਚ ਹੋ ਜਾਊਗਾ,
ਸਿੱਧਾ ਵਾਈਫਾਈ ਨਾਲ ਅਟੈਚ। ਇਹਦੇ ਨਾਲ ਵੀ ਵਾਈਫਾਈ ਹੋਣਾ ਚਾਹੀਦਾ ਜੀ, ਤੇ ਉਹ ਤਾਂ ਫੋਨ ਤੇ ਆਪਣੀ ਚੱਲਦੀ ਹੀ ਨੈਟ ਜੀ।
ਉਹ ਤਾਂ ਚੱਲਦੀ ਚੱਲਦਾ ਜੀ।
ਹਾਂਜੀ ਭਾਜੀ, ਤੇ
ਜੀ, ਤੇ ਅੱਗੇ ਬਾਈ ਜੇ ਕੋਈ ਊਂ, ਜੇ ਕਹਿ ਦਈਏ ਸੇਫ ਸੇਫਟੀ ਲਈ ਕੋਈ?
ਹਾਂਜੀ ਸੇਫਟੀਆਂ ਭਾਜੀ ਸਾਰੀਆਂ ਇਹ 'ਚ।
ਜੀ
ਦੇਖੋ ਜੀ, ਇਹ ਮਤਲਬ ਲੋਡ ਜ਼ਿਆਦਾ ਪੈਂਦਾ ਇਹਤੇ, ਸ਼ਟ ਡਾਊਨ ਹੁੰਦਾ ਭਾਜੀ।
ਜੀ,
ਕੋਈ ਕੂਲੈਂਟ ਸਮੱਸਿਆ ਆਉਂਦੀ ਹੈ, ਗਰਮ ਹੁੰਦਾ, ਮਤਲਬ ਫੈਨ ਬੈਲਟ ਟੁੱਟ ਜਾਂਦੀ ਹੈ, ਫਿਰ ਵੀ ਭਾਜੀ ਬੰਦ ਹੁੰਦਾ।
ਠੀਕ ਠੀਕ ਹੈ ਜੀ,
ਠੀਕ ਹੈ ਜੀ। ਉਦੋਂ ਬਾਅਦ ਜੇ ਮਤਲਬ ਕੋਈ ਇਹਨੂੰ ਹੋਰ ਵੀ ਦਿੱਕਤ ਆਉਂਦੀ ਆ, ਜਿਵੇਂ ਆਪਾਂ ਕਹਿ ਦਈਏ ਵੀ ਤੇਲ ਮੁੱਕ ਗਿਆ, ਫਿਰ ਵੀ ਨਾਲ ਦੀ ਨਾਲ ਬੰਦ ਕਰ ਦੇਣਾ।
ਠੀਕ ਹੈ ਜੀ,
ਫਿਰ ਇਹਦੇ ਐਰ ਲਾ ਜਾਣਾ ਭਾਜੀ ਉਹਦੇ ਸਕਰੀਨ ਤੇ।
ਠੀਕ ਹੈ। ਇੱਧਰ ਸਕਰੀਨ ਆ ਗਈ ਇਹਦੇ ਉਹਲੇ ਜੀ।
ਹਾਂਜੀ ਹਾਂ, ਸਕਰੀਨ ਤੇ ਭਾਜੀ ਇਹਦੇ ਐਰ ਲਾ ਜਾਣਾ ਇੱਥੇ।
ਠੀਕ ਹੈ ਜੀ,
ਜਿੰਨਾ ਚਿਰ ਆਪਾਂ ਨੂੰ ਰੀਫਰੈਸ਼ ਨਹੀਂ ਕਰਦੇ ਚੱਲਦਾ ਨਹੀਂ ਭਾਜੀ।
ਠੀਕ ਹੈ ਜੀ।
ਹਾਂਜੀ, ਇੱਕ ਤਰ੍ਹਾਂ ਦਾ ਇਹਦਾ ਇਹ ਮਤਲਬ ਦਿਮਾਗ ਹੀ ਕਹਿ ਦਿਓ ਆਪਾਂ।
ਮਤਲਬ ਜੇ ਇਹ ਦਿਮਾਗ ਹੈ, ਮੇਨ ਸੀਪੀਯੂ ਇਹ ਹੈ ਜੀ।
ਹਾਂ ਹਾਂ ਮੈਂ ਹਾਂ ਸੀਪੀਯੂ ਮੇਨ ਇਹ ਆ ਭਾਜੀ, ਇਹਨੇ ਹੀ ਇੱਥੋਂ ਹੀ ਚੱਲਣਾ ਸਾਰਾ ਕੁਛ ਇਹਦਾ, ਇਹਨੇ ਵਰਕ ਇੱਥੋਂ ਹੀ ਕਰਨਾ।
ਠੀਕ ਹੈ ਜੀ। ਜੀ ਜੀ, ਤੇ ਮੈਂ ਬਾਈ ਦੇਖ ਰਿਹਾ ਇੱਧਰ ਫੋਮ ਵਗੈਰਾ ਪੂਰੀ ਲਾਈ ਹੋਈ ਹੈ ਬੋਡੀ ਦੇ ਵਿੱਚ, ਇਹ ਫਿਰ ਸਾਇਲੈਂਟ ਵੀ ਪੂਰਾ ਰਹਿੰਦਾ ਹੋਊਗਾ?
ਹਾਂਜੀ ਭਾਜੀ, ਹਾਂਜੀ ਭਾਜੀ, ਪੂਰਾ ਰਹਿੰਦਾ ਭਾਜੀ ਬਿਲਕੁਲ।
ਠੀਕ ਹੈ ਜੀ, ਚਲਾ ਕੇ ਠੀਕ ਹੈ ਜੀ, ਚਲਾ ਕੇ ਦਿਖਾਇਓ ਬਈ ਇਹਨੂੰ, ਨਾਲ ਨਾਲ ਕਰਦੇ ਆ ਬੰਦ ਤੇ।
ਤੁਹਾਨੂੰ ਚਲਾ ਕੇ ਦਿਖਾ ਦਿੰਦੇ ਆ, ਚਲਾ ਚਲਾ ਕੇ ਦਿੰਦੇ ਆ, ਕਾਕੀਆਂ ਲਾ ਬਤਾ। ਬਾਕੀ ਇਹ ਬਹੁਤ ਵੱਡੇ ਸਾਈਜ਼ ਦਾ ਭਾਜੀ, ਇਹ ਰੌਲਾ ਵੀ ਕਾਫੀ ਪਾਉਂਦਾ, ਤੁਸੀਂ ਉਹਨੂੰ ਵੀ ਚਲਾ ਕੇ ਦਿਖਾਵਾਂਗੇ ਤੇ ਬਿਨਾਂ ਉਹ ਤੋਂ ਵੀ ਚਲਾ ਕੇ ਦਿਖਾਵਾਂਗੇ ਭਾਜੀ।
ਠੀਕ ਹੈ ਜੀ, ਠੀਕ ਹੈ ਜੀ,
ਦਸ ਕੁ ਸਕਿੰਟ ਲੈਂਦਾ।
ਠੀਕ ਹੈ ਜੀ,
ਹੁਣ ਭਾਜੀ ਇੰਨਾ ਇੰਨੀ ਆਵਾਜ਼ ਆ ਰਹੀ ਹੈ ਇਹਦੀ, ਇਹਨੇ ਬਿਲਕੁਲ ਸਾਇਲੈਂਟ ਹੋ ਜਾਣਾ।
ਬਿਲਕੁਲ। ਹਜੇ ਉਧਰੋਂ ਖੁੱਲਾ ਪਿਆ ਹੈਗਾ।
ਉਧਰੋਂ ਖੁੱਲਾ ਭਾਜੀ, ਹਾਂ ਇਹ ਖੁੱਲਾ ਹੈਗਾ, ਇਹਨੇ ਨਾਲ ਦੀ ਨਾਲ ਸਾਇਲੈਂਟ ਹੋ ਜਾਣਾ।
ਠੀਕ ਹੈ ਜੀ। ਜੀ, ਤਾਂ ਕਰ ਦੋ ਬੰਦ ਜੀ। ਲਓ ਵੀ ਦੋਸਤੋ, ਇਹ ਵੀ ਪਰੇਸ਼ਾਨੀ ਨਹੀਂ ਵੀ ਤੁਸੀਂ ਚਾਹੇ ਗਰਾਊਂਡ ਫਲੋਰ ਤੇ ਰੱਖ ਲਿਆ, ਚਾਹੇ ਛੱਤ ਤੇ ਰੱਖ ਲਿਆ, ਉਹਦੀ ਕੋਈ ਚੱਕਣ ਕਰਨ ਦੀ ਕੋਈ ਟੈਨਸ਼ਨ ਨਹੀਂ ਹੈਗੀ।
ਹਾਂਜੀ ਹਾਂ, ਜਿੱਥੇ ਮਰਜ਼ੀ ਰੱਖ ਲਓ ਭਾਜੀ, ਨੋ ਡਾਊਟ, ਕੋਈ ਦਿੱਕਤ ਨਹੀਂ, ਇੱਕ ਪਰਸੈਂਟ ਵੀ ਦਿੱਕਤ ਨਹੀਂ ਆਉਂਦੀ ਭਾਜੀ।
ਠੀਕ ਹੈ ਜੀ। ਤੇ ਬਾਈ ਇਹਦੀ ਫਿਟਿੰਗ ਵਗੈਰਾ?
ਹਾਂਜੀ ਹਾਂਜੀ, ਕਸਟਮਰ ਤੇ ਡਿਪੈਂਡ ਆ ਜੀ, ਸਾਨੂੰ ਕਹਿ ਜਾਂਦਾ ਅਸੀਂ ਕਰ ਵੀ ਆਉਂਦੇ ਹਾਂ ਜਾ ਕੇ ਉੱਥੇ, ਤੇ ਨਹੀਂ ਅਗਲਾ ਆਪ ਹੀ ਕਰਵਾ ਲੈਂਦਾ ਭਾਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਲੋਡ ਦੇ ਅਕੋਰਡਿੰਗ ਵੀ ਫਿਰ ਚੈੱਕ ਕਰਦੇ ਹੋ ਵੀ ਕਿੰਨੇ ਲੋਡ ਦਾ ਆਪਣੇ ਲੱਗੂਗਾ?
ਹਾਂਜੀ ਹਾਂ ਹਾਂ ਭਾਜੀ, ਜਦੋਂ ਸਾਨੂੰ ਆਰਡਰ ਆਉਂਦਾ ਨਾ, ਮਤਲਬ ਅਸੀਂ ਪਹਿਲਾਂ ਸਾਰੀ ਗੱਲ ਕਸਟਮਰ ਦੀ ਸੁਣਦੇ ਹਾਂ ਵੀ ਤੁਹਾਡੇ ਕਿੰਨੇ ਏਸੀ ਆ, ਕਿੰਨੇ ਘਰ 'ਚ ਗੀਜ਼ਰ ਆ, ਕਿੰਨੀ ਆ ਮਤਲਬ ਲਾਈਟ ਟਿਊਬਾਂ, ਐਲੀਵੇਸ਼ਨ ਕੀ ਆ, ਉਹ ਤੋਂ ਬਾਅਦ ਡਿਸਾਈਡ ਕਰਦੇ ਹਾਂ ਅਸੀਂ।
ਜੀ, ਠੀਕ ਹੈ ਜੀ।
ਫਿਰ ਅਸੀਂ ਕਸਟਮਰ ਨੂੰ ਸਮਝਾਉਂਦੇ ਹਾਂ ਵੀ ਜੇ ਤੁਹਾਡੇ ਘਰੇ ਵੀ ਆਹ ਲੱਗੂਗਾ ਭਾਜੀ, ਫਿਰ ਅਸੀਂ ਉਹ ਦੇ ਦਿੰਦੇ ਹਾਂ ਜੀ, ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ।
ਜੀ, ਠੀਕ ਹੈ ਜੀ। ਤੇ ਬਈ ਆਹ ਦੋ ਜਨਰੇਟਰ ਇਹ ਪਏ ਨੇ, ਇਹ ਕਿੰਨੇ ਕਿੰਨੇ?
ਹਾਂਜੀ, ਆਹ ਭਾਜੀ ਹੈਗਾ ਗਾ ਪੰਦਰਾਂ ਕੇ ਵੀ ਦਾ, ਆਹ ਭਾਜੀ ਵੀਹ ਕੇ ਵੀ ਦਾ।
ਠੀਕ ਹੈ ਜੀ,
ਇਹ ਸੈਮੀ ਆਟੋ ਆ, ਛੋਟਾ ਸਿਸਟਮ ਲੱਗਿਆ ਹੋਇਆ ਸਾਡਾ ਇਹ 'ਚ।
ਠੀਕ ਹੈ ਜੀ।
ਇਹਦੇ ਵਿੱਚ ਮਤਲਬ ਓਨਾ ਕੁਛ ਨਹੀਂ ਹੈਗਾ ਜਿੰਨਾ ਆਪਾਂ ਉਹਦੇ 'ਚ ਆ।
ਜਿੰਨੇ ਫੀਚਰ ਉਹ 'ਚ ਆਪਾਂ ਦੇਖ ਲਏ।
ਹਾਂਜੀ ਹਾਂ, ਇਹਦੇ ਵਿੱਚ ਦੋ ਤਿੰਨ ਫੀਚਰ ਨੇ ਬਸ।
ਠੀਕ ਹੈ ਜੀ,
ਲਾਈਟ ਗਈ ਤੋਂ ਚੱਲਦਾ ਜੀ, ਆਈ ਤੋਂ ਬੰਦ ਹੁੰਦਾ, ਐਮਰਜੈਂਸੀ ਸੁੱਚ ਲੱਗੀ ਹੋਈ ਹੈ, ਜੋ ਸਟਾਰਟ ਕਰਦੇ ਆ, ਜੇ ਕੋਈ ਪ੍ਰੋਬਲਮ ਹੁੰਦੀ ਤਾਂ ਐਮਰਜੈਂਸੀ ਆਪਾਂ ਕਰ ਸਕਦੇ ਹਾਂ, ਆਪਾਂ ਨੂੰ ਅੰਦਰੋਂ ਜਾ ਕੇ ਬੰਦ ਕਰਨ ਦੀ ਲੋੜ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਇਹ 'ਚ ਕੂਲੈਂਟ ਵਾਲੀ ਸੇਫਟੀ ਆ, ਓਵਰ ਵਾਲੀ ਤੇ ਇੱਕ ਟੈਂਪਰੇਚਰ ਵਾਲੀ ਆ, ਦੋ ਤੇ ਇੱਕ ਉਹਦੇ ਵਾਲੀ ਹੈ ਜੀ ਆਪਣੀ ਪ੍ਰੈਸ਼ਰ ਵਾਲੀ, ਆਇਲ ਪ੍ਰੈਸ਼ਰ ਵਾਲੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਤਿੰਨ ਸੇਫਟੀਆਂ ਭਾਜੀ ਇਹ 'ਚ।
ਜੀ
ਇਹ ਵੀ ਚਾਲੂ ਹੈ ਜੀ, ਤੁਹਾਨੂੰ ਚਲਾ ਕੇ ਦਿਖਾ ਦਿੰਦੇ ਆ।
ਠੀਕ ਹੈ ਬਾਈ ਜੀ। ਇੱਕ ਬਾਈ ਨਾਲ ਆਪਾਂ ਇਹ ਵੀ ਦੱਸੀਏ, ਜਿਹੜੀ ਗਰੰਟੀ ਵਾਰੰਟੀ ਰਹਿ ਜਾਂਦੀ ਹੈ, ਕਿਉਂਕਿ ਹਰ ਕੋਈ ਸੋਚਦਾ ਵੀ ਆਪਾਂ ਚੀਜ਼ ਤੇ ਰੁਪਈਆ ਲਾਤਾ ਕਿਤੇ ਯਾਰ ਵੀ ਬ੍ਰਾਂਡ ਕੋਲੇ ਜਾਣਾ ਸੀ ਤੇ ਆਪਾਂ ਬਾਈ ਸੰਘੇੜਿਆਂ ਤੋਂ ਤਿਆਰ ਕਰਾ ਲਿਆ, ਕੱਲ੍ਹ ਨੂੰ ਕੋਈ ਦਿੱਕਤ ਆ ਜਾਂਦੀ ਹੈ, ਉਹਦੇ ਲਈ ਬਾਈ ਕਿੰਨੀ ਗਰੰਟੀ ਵਾਰੰਟੀ ਰਹਿੰਦੀ ਹੈ?
ਹਾਂਜੀ ਭਾਜੀ, ਹਾਂਜੀ ਭਾਜੀ, ਹਾਂਜੀ। ਗਾਰੰਟੀ ਭਾਜੀ ਦੇਖੋ, ਜਿਹੜਾ ਤੁਹਾਡਾ ਚੈਨਲ ਸ਼ੇਅਰ ਕਰਕੇ ਆਊਗਾ, ਲਾਈਕ ਕਰਕੇ ਆਊਗਾ, ਉਹਦੇ ਲਈ ਦੋ ਸਾਲ ਦੀ ਗਾਰੰਟੀ ਆ, ਸ਼ਿਪਿੰਗ ਫ੍ਰੀ ਆ, ਉਹਨੂੰ ਪਹੁੰਚ ਫ੍ਰੀ ਆ ਸਾਡੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਸਾਡੀ ਇੱਕ ਸਾਲ ਦੀ ਗਾਰੰਟੀ ਪਹਿਲਾਂ ਸੀ, ਅੱਜ ਤੋਂ ਦੋ ਸਾਲ ਦੀ ਕਰਤੀ ਜੀ ਆਪਾਂ।
ਠੀਕ ਹੈ ਜੀ।
ਹਾਂਜੀ ਹਾਂ, ਇਹ ਤਾਂ ਹੁਣ ਭਾਜੀ ਇੱਥੋਂ ਹੀ ਇਹਨੇ ਬੰਦ ਹੋ ਜਾਣਾ ਬਾਹਰੋਂ ਹੀ ਬਸ।
ਇਹ ਬੰਦ ਕਰ। ਠੀਕ ਹੈ ਜੀ।
ਬਾਕੀ ਸਾਡੀ ਵਿੱਚੋਂ ਫਿਨਿਸ਼ਿੰਗ ਦੇਖੋ ਜੀ, ਰੰਗ ਪੇਂਟ ਦੀ ਜੋ ਵੀ ਚੀਜ਼ ਅਸੀਂ ਬਣਾ ਕੇ ਦਿੰਦੇ ਆ, ਸਾਰਾ ਕੱਲਾ ਕਸਟਮਰ ਨੇ ਤੇਲ ਪਾਉਣਾ ਭਾਜੀ ਜਾ ਕੇ ਕੱਲਾ, ਸਾਰੀ ਚੀਜ਼ ਅਸੀਂ ਇੱਥੋਂ ਐਕੂਰੇਟ ਕਰਕੇ ਭੇਜਦੇ ਹਾਂ।
ਜੀ ਠੀਕ ਹੈ ਜੀ। ਕਿਆ ਬਾਤ ਹੈ ਜੀ।
ਹਾਂਜੀ
ਤੇ ਪੂਰਾ ਗੱਡੀਆਂ ਵਾਲੇ ਜਿਵੇਂ ਕਹਿ ਦਈਏ ਕੋਟਿੰਗ। ਬਾਈ ਹੁਣ ਇੱਕ ਇੰਜਨ ਦੀ ਗੱਲ ਕਰੀਏ, ਮਹਿੰਦਰਾ ਦਾ ਮਤਲਬ ਦਾ ਇੰਜਨ ਹੈ ਇਹ।
ਬਿਲਕੁਲ ਬਿਲਕੁਲ। ਹੂੰ ਹਾਂ, ਮੇਰਾ ਦਾ ਭਾਜੀ।
ਠੀਕ ਹੈ ਜੀ।
ਹਾਂਜੀ,
ਇਹ ਬਾਈ ਫਿਰ ਆਪਾਂ ਫਰੈਸ਼ ਪੀਸ ਲਾਉਣੇ ਆ ਜਾਂ ਇਹ ਸੈਕਿੰਡ ਹੈਂਡ ਲੈ ਕੇ ਲਾਉਣੇ?
ਦੋਨੇ ਗੱਲਾਂ ਹੁੰਦੀਆਂ ਭਾਜੀ, ਇਹ ਕਸਟਮਰ ਦੀ ਇਹ ਡਿਪੈਂਡ ਆ ਵੀ ਕਿੰਨੀ ਮਤਲਬ ਉਹ ਪੇਮੈਂਟ ਆਪਾਂ ਨੂੰ ਦਿੰਦਾ।
ਰਿਕੁਆਇਰਮੈਂਟ। ਠੀਕ ਹੈ ਜੀ।
ਜ਼ਿਆਦਾ ਪੇਮੈਂਟ ਦਿੰਦਾ ਭਾਜੀ, ਉਹਦੀ ਰਿਕੁਆਇਰਮੈਂਟ ਤੇ ਜ਼ਿਆਦਾ ਪੈਸੇ ਲੱਗਦੇ, ਆਪਾਂ ਪੇਟੀ ਬੰਦ ਇੰਜਨ ਲਾ ਦਿੰਦੇ ਆ ਭਾਜੀ।
ਠੀਕ ਹੈ ਜੀ।
ਨਹੀਂ ਆਪਾਂ ਇਹਨੂੰ ਰੀਫਰੈਸ਼ ਕਰਕੇ ਲਾ ਦਿੰਦੇ ਹਾਂ, A to Z ਕੰਮ ਹੁੰਦਾ ਭਾਜੀ ਇਹਦਾ।
ਠੀਕ ਹੈ ਜੀ। ਮਤਲਬ ਇਹ ਵੀ ਨਵੇਂ ਵਰਗੇ ਹੀ ਹੁੰਦਾ ਫਿਰ।
ਬਿਲਕੁਲ, ਕੱਲੀ ਬੋਡੀ ਰਹਿ ਜਾਂਦੀ ਹੈ ਭਾਈ, ਸਾਰਾ ਕੁਝ ਨਵਾਂ ਪੈਂਦਾ ਇਹ 'ਚ, ਕੰਪਨੀ ਦਾ ਪਾਉਂਦੇ ਆਪਾਂ।
ਠੀਕ ਹੈ ਜੀ।
ਹਾਂਜੀ ਹਾਂ,
ਤੇ ਲਓ ਵੀ ਦੋਸਤੋ, ਤੇ ਬਾਈ ਅੱਗੇ ਫਿਰ ਵਰਕਸ਼ਾਪ ਵੀ ਦਿਖਾ ਦਈਏ, ਤੇ ਇੱਕ ਬਈ ਐਸਟੀਮੇਟ ਜਾਂ ਦੇ ਦਈਏ ਰੇਟ ਦਾ, ਜਿਵੇਂ ਆਹ ਛੋਟੇ ਜਨਰੇਟਰ ਤੋਂ ਲੈ ਕੇ ਬਾਹਠ ਕੇ ਵੀ ਵਾਲਾ ਦਾ ਖੜਾ, ਇਦੋਂ ਵੱਡੇ ਵੀ ਲਾਏ ਹੋਣੇ ਆ।
ਹਾਂਜੀ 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 ਚਲੋ ਜੀ। ਹਾਂਜੀ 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 ਭਾਜੀ, ਮੈਂ ਸਕੂਲ ਚ ਲਾਇਆ ਇੱਕ ਸੌ ਪੱਚੀ ਕੇ ਵੀ ਦਾ।
ਤੇ ਠੀਕ ਹੈ ਜੀ।
ਹਾਂਜੀ ਹਾਂ, ਲੱਖ ਰੁਪਏ ਦਾ ਸਟਾਰਟ ਆ ਭਾਜੀ ਆਪਣੇ ਕੋਲ ਜਨਰੇਟਰ, ਤੇ ਉਦੋਂ ਗਾਂਹ ਪੰਦਰਾਂ ਲੱਖ, ਬਾਰਾਂ ਲੱਖ, ਵੀਹ ਲੱਖ, ਜਿੰਨਾ ਤੱਕ ਮਰਜ਼ੀ, ਜਿਹੜਾ ਸਾਨੂੰ ਵੱਡਾ ਹੋਊਗਾ ਰੇਟ ਬਣ ਗਿਆ।
ਮਤਲਬ ਕਿੱਥੋਂ ਸਟਾਰਟ ਹੋਇਆ ਤੇ ਆਪਾਂ? ਠੀਕ ਹੈ ਜੀ। ਉਦੋਂ ਬਾਅਦ ਤਾਂ ਮਤਲਬ ਜਿਹੇ ਜਿਹੇ ਜਿਹਾ ਹਸਪੀਟਲ ਹੈ, ਸਕੂਲ ਹੈ, ਜਿਹੇ ਜਿਹੀ ਬਿਲਡਿੰਗ ਹੈ, ਜਿੰਨਾ ਲੋਡ ਹੈ ਉਹਦੇ ਹਿਸਾਬ ਨਾਲ ਆਪਣਾ ਰੇਟ ਬਣ ਜੂਗਾ।
ਹਾਂਜੀ ਹਾਂ, ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ। ਬਾਕੀ ਹੁਣ ਅੱਜ ਦੇ ਕੱਲ੍ਹ ਦੇ ਦੌਰ 'ਚ ਨਾ ਭਾਜੀ, ਹਰ ਇੱਕ ਦਾ ਘਰ ਦੇ ਵਿੱਚ ਲੋਡ ਬਹੁਤ ਜ਼ਿਆਦਾ ਆ, ਵੱਡੀਆਂ ਕੋਠੀਆਂ ਭਾਜੀ, ਹਰ ਇੱਕ ਨੂੰ ਇਹ ਚੀਜ਼ ਦੀ ਲੋੜ ਆ, ਨੀਡ ਹੈ।
ਠੀਕ ਹੈ ਜੀ। ਬਿਲ ਬਿਲਕੁਲ ਜੀ।
ਉਸ ਨਾਲ ਆਪਾਂ ਪ੍ਰਾਈਜ਼ ਵੀ ਬਹੁਤ ਘੱਟ ਰੱਖੇ ਹੋਏ ਆ ਕੰਪਨੀਆਂ ਨਾਲੋਂ।
ਠੀਕ ਹੈ ਜੀ।
ਕੰਪਨੀਆਂ ਦੇ ਪ੍ਰਾਈਜ਼ ਆ ਭਾਜੀ ਪੰਜ ਲੱਖ ਲਾ ਲਓ, ਚਾਰ ਲੱਖ ਲਾ ਲਓ, ਆਪਾਂ ਉਦੋਂ ਅੱਧੇ ਰੇਟ 'ਚ ਹੀ ਦੇ ਦਿੰਦੇ ਹਾਂ ਸਾਇਲੈਂਟ।
ਮਤਲਬ ਜਿਹੜਾ ਕੋਈ ਵੀ ਜਨਰੇਟਰ ਆਪਾਂ ਦੇਖ ਆਈਏ।
ਬਿਲਕੁਲ ਬਿਲਕੁਲ। ਬਾਕੀ ਜੀ ਕੰਪਨੀਆਂ ਦੇ ਇਹ ਹੁੰਦਾ, ਵੇਚਣ ਵਾਲਾ ਕੋਈ ਹੁੰਦਾ ਜੀ, ਉੱਥੇ ਗੱਲ ਸੁਣਨ ਵਾਲਾ ਕੋਈ ਹੁੰਦਾ, ਸਰਵਿਸ ਵਾਲਾ ਕੋਈ ਹੁੰਦਾ ਜੀ।
ਠੀਕ ਹੈ ਜੀ। ਸਰਵਿਸ ਵਾਲਾ ਕੋਈ ਜਾਵੇ।
ਆਪਾਂ ਆਪ ਹੀ ਜਾਈਦਾ ਜਿੱਥੇ ਜਾਈਦਾ ਜੀ, ਨਾਲ ਆਪਣੇ ਵਰਕਰ ਜਾਂਦੇ ਆ, ਇੱਥੋਂ ਹੀ ਬਣ ਕੇ ਜਾਂਦੇ,
ਠੀਕ ਹੈ ਜੀ। ਮਤਲਬ ਕਹਿੰਦਾ ਇੱਥੇ ਹੀ ਜਨਰੇਟਰ ਬਣ ਕੇ ਜਾਊਗਾ, ਇੱਥੋਂ ਹੀ ਜੇ ਕੋਈ ਲੋੜ ਪੈ ਗਈ ਸਰਵਿਸ ਵੀ ਇੱਥੋਂ ਹੀ ਜਾਊਗੀ।
ਇੱਥੋਂ ਹੀ ਜਾਊਗਾ ਜੀ।
ਜੀ ਬਾਈ ਹੁਣ ਇੱਧਰੋਂ ਸ਼ੁਰੂ ਕਰ ਲਈਏ। ਇਹ ਇਹ ਵੀ ਬਾਈ ਜਨਰੇਟਰ ਹੀ ਆ ਜਾਂਦਾ,
ਹਾਂ, ਇਹ ਭਾਜੀ ਬੱਤੀ ਕੇ ਵੀ ਦਾ ਜੀ, ਇਹ ਇਹ ਸਾਡਾ ਰਾਜਸਥਾਨ ਜਾਣਾ ਭਾਜੀ।
ਇਹ ਬੱਤੀ ਕੇ ਵੀ। ਠੀਕ ਹੈ ਜੀ।
ਹਾਂਜੀ ਹਾਂ, ਰਾਜਸਥਾਨ ਭੇਜਣਾ ਜੀ ਅਸੀਂ। ਇਹ ਟਰੈਕਟਰ ਵਾਲਾ ਜੀ।
ਇੱਕ ਉਹ ਉਹ ਜਮਾਂ ਜਿਹੜੇ ਆਪਣੇ ਆਮ ਚੱਲਦੇ ਘਰਾਂ 'ਚ,
ਹਾਂ, ਉਹ ਆਮ ਆ ਭਾਜੀ, ਇਹ ਮੇਰੇ ਦੋਸਤ ਦਾ ਰਿਪੇਅਰ ਹੋਣ ਆਇਆ ਵਾ ਸੀਗਾ, ਇਹ ਉਹਦੇ ਰਿਪੇਅਰ ਕਰਕੇ ਰੱਖਿਆ ਹੋਇਆ।
ਇਹ ਵੀ ਰੰਗ ਰੁੰਗ ਕਰਕੇ ਫਿਰ।
ਇਹ ਆਪਾਂ ਮਤਲਬ ਇਹ ਛੋਟੇ ਜਨਰੇਟਰ ਦਾ ਨਹੀਂ ਕਰਦੇ ਆਪਾਂ, ਪੰਦਰਾਂ ਕੇ ਵੀ ਤੋਂ ਸਟਾਰਟਿੰਗ ਆਪਣੀ ਮਹਿੰਦਰਾ ਇੰਜਨ ਤੋਂ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ ਭਾਜੀ।
ਇੱਧਰ ਬਾਈ ਦੋ ਆ ਗਏ। ਇਹ ਬਾਈ ਜਿਵੇਂ ਮਤਲਬ ਡੀਜੇ ਡੂਜੇ ਵਾਲਿਆਂ ਲਈ ਉਹ ਉਸ ਤਰੀਕੇ ਦਾ ਆ ਗਿਆ।
ਹਾਂਜੀ ਹਾਂ, ਉਹਨਾਂ ਲਈ ਹੈ ਭਾਜੀ ਇਹ ਬੱਤੀ ਕੇ ਵੀ ਦਾ, ਇਹ ਜਨਰੇਟਰ ਬੱਤੀ ਕੇ ਵੀ ਦਾ ਭਾਜੀ, ਥ੍ਰੀ ਫੇਸ ਆ ਜੀ।
ਠੀਕ ਹੈ ਜੀ। ਜੀ
ਇਹ ਹੈਗਾ, ਇਹ ਵੀ ਪੱਚੀ ਕੇ ਵੀ ਦਾ ਭਾਜੀ।
ਜੀ।
ਇਹ ਓਪਨ ਸੈੱਟ ਆ ਗਏ, ਉਹ ਆਪਣੇ ਉਹ 'ਚ ਆ ਗਏ।
ਠੀਕ ਹੈ ਜੀ। ਬਾਈ ਜੇ ਗੱਲ ਕਰੀ ਹੁਣ ਤੇਲ ਤੂਲ ਕਿੰਨਾ ਖਾਂਦਾ ਫਿਰ ਇਹ
ਤੇਲ ਦਾ ਭਾਈ ਝੂਠ ਬੋਲਣ ਵਾਲੀ ਗੱਲ ਆ, ਅਸੀਂ ਨਹੀਂ ਕਹਿ ਸਕਦੇ, ਕਸਟਮਰ ਹੀ ਦੱਸਦੇ ਆ, ਕਹਿੰਦੇ ਵੀ ਤੁਹਾਡਾ ਜਿਹੜਾ ਜਨਰੇਟਰ ਪੰਦਰਾਂ ਕੇ ਵੀ ਤੋਂ ਲੈ ਕੇ ਵੀਹ ਕੇ ਵੀ ਦਾ ਇੱਕ ਲੀਟਰ ਤੇਲ ਦਾ ਖਾਂਦਾ ਜੀ ਉਹ।
ਘੰਟੇ ਦਾ ਜੀ?
ਹਾਂਜੀ ਹਾਂ, ਬਾਕੀ ਤੁਹਾਨੂੰ ਕਮੈਂਟ ਵੀ ਆਉਣਗੇ ਜਦੋਂ ਤੁਸੀਂ ਪੜੋਗੇ, ਤੁਹਾਨੂੰ ਰਿਵਿਊ ਮਿਲੂਗਾ ਜੀ ਜਿੰਨੇ ਆਪਣੇ ਸੈੱਟ ਦਿੱਤੇ ਹੋਏ ਆ।
ਕਿਆ ਬਾਤ ਹੈ। ਬਿਲ ਬਿਲਕੁਲ ਜੀ, ਆਪਣੇ ਦੋ ਤਿੰਨ ਭਰਾਵਾਂ ਦੇ ਆਪਣੇ ਲਾਏ ਵੀ ਹੋਏ ਆ ਤੁਸੀਂ, ਤੇ ਜਿਵੇਂ ਆਪਣੇ ਬਾਈ ਸੰਧੂ ਦੇ ਲਾਇਆ ਹੈਗਾ ਤੇ ਉੱਥੇ ਬਾਕੀ
ਹਾਂਜੀ ਹਾਂਜੀ ਭਾਜੀ। ਹਾਂ, ਉੱਥੇ ਲਾਇਆ ਸੀ। ਹਾਂਜੀ ਭਾਈ, ਉਹ ਬੰਦਾ ਬਹੁਤ ਨਾਈਸ ਆ ਜੀ, ਉਹਨੇ ਬਹੁਤ ਆਰਡਰ ਦਿੱਤੇ ਸਾਨੂੰ।
ਬਿਲਕੁਲ, ਤੇ ਉਹਨਾਂ ਦੇ ਮਤਲਬ ਜੇ ਕਹਿ ਦਈਏ ਇੱਕ ਰਿਵਿਊ ਹੁੰਦਾ ਨਾ, ਮੈਂ ਦਰਸ਼ਕਾਂ ਨਾਲ ਸ਼ੇਅਰ ਵੀ ਕਰ ਸਕਦਾ।
ਹਾਂਜੀ ਹਾਂਜੀ, ਬਿਲਕੁਲ
ਬਾਈ ਹੋਰੀ ਕਹਿੰਦੇ ਵੀ ਯਾਰ ਜਿਵੇਂ ਬਾਈ ਨੂੰ ਕਹੀ ਗਏ ਉਵੇਂ ਬਾਈ ਕੰਮ ਕਰੀ ਗਿਆ, ਮਤਲਬ ਮੌਕੇ ਤੇ ਵੀ ਚੇਂਜ ਕੀਤੀਆਂ ਕਈ ਚੀਜ਼ਾਂ।
ਬਿਲਕੁਲ ਬਿਲਕੁਲ ਜੀ। ਅਸੀਂ ਭਾਜੀ ਪੈਸਾ ਨਹੀਂ ਦੇਖਦੇ, ਅਸੀਂ ਤਾਂ ਇਹ ਦੇ ਵੀ ਕਸਟਮਰ ਖੁਸ਼ ਹੁੰਦਾ ਬਸ।
ਠੀਕ ਹੈ ਜੀ।
ਅਸੀਂ ਨੌ ਬਣਾਉਣਾ, ਅਸੀਂ ਪੈਸਾ ਨਹੀਂ ਦੇਖਣਾ ਜੀ।
ਮੇਨ ਜੀ
ਅਸੀਂ ਨੌ ਬਣਾਉਣਾ ਆਪਦਾ ਸਿੰਘੜਾ ਜਨਰੇਟਰ ਦਾ, ਤੇ ਬਾਕੀ ਰੱਬ ਦੇ ਹੱਥ 'ਚ ਜੋ ਹੋਊਗਾ ਹਨਾ, ਆਪਣੇ ਵੱਲੋਂ ਕੋਸ਼ਿਸ਼ ਪੂਰੀ ਹੈ ਜੀ।
ਜੀ। ਠੀਕ ਹੈ ਜੀ। ਜੀ ਤੇ ਬਾਈ ਫਿਰ ਇੱਥੇ ਹੀ ਸਾਰੇ ਤਿਆਰ ਹੁੰਦੇ, ਮੈਂ ਦੇਖ ਰਿਹਾ ਨਾ ਸਮਾਨ ਵਗੈਰਾ।
ਹਾਂਜੀ ਹਾਂ, ਇੱਥੇ ਹੀ ਬਣਦੇ ਆ ਭਾਜੀ ਆਪਣੇ ਕੋਲੇ ਸਾਰਾ, ਆਪਾਂ ਇੱਥੇ ਹੀ ਕਰਦੇ ਹਾਂ ਤਿਆਰ।
ਠੀਕ ਹੈ ਜੀ।
ਹਾਂਜੀ ਹਾਂ, ਸਾਰਾ।
ਤੇ ਲਓ ਵੀ ਦੋਸਤੋ, ਕਿਸੇ ਵੀ ਤਰ੍ਹਾਂ ਦਾ ਜਨਰੇਟਰ ਲੈਣਾ ਨਾ, ਕੋਈ ਵੀ ਰਿਕੁਆਇਰਮੈਂਟ ਹੈ, ਜਦੋਂ ਬਰਨਾਲੇ ਸਾਈਡ ਆਓ ਤਾਂ ਗੇੜਾ ਮਾਰ ਜਿਓ, ਨਹੀਂ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ, ਬਾਈ ਹੋਰਾਂ ਨੂੰ WhatsApp message ਕਰ ਲਿਓ, ਕਾਲ ਕਰ ਲਿਓ।
ਹੂੰ ਹੂੰ
ਜੇ ਕੋਈ ਤੁਹਾਡਾ ਸਵਾਲ ਰਹਿ ਗਿਆ ਉਹ ਕਮੈਂਟ ਕਰ ਦਿਓ, ਕਮੈਂਟ ਦੇ ਵਿੱਚ ਜ਼ਰੂਰ ਰਿਪਲਾਈ ਕਰਾਂਗੇ ਜੀ।
ਹਾਂਜੀ ਹਾਂ, ਮੈਨੂੰ ਜਦੋਂ ਮਰਜ਼ੀ ਪੁੱਛ ਸਕਦੇ ਆ ਜੀ, ਐਨੀ ਟਾਈਮ ਚੌਵੀ ਘੰਟੇ ਆਪਣਾ ਫੋਨ ਔਨ ਹੁੰਦਾ ਜੀ, ਕਿਉਂਕਿ ਬਾਹਰਲੇ ਵੀ ਮੈਨੂੰ ਫੋਨ ਕਰਦੇ ਆ ਰਾਤ ਨੂੰ ਭਾਜੀ, ਉਹਨਾਂ ਦਾ ਫਿਰ ਬਾਹਰੇ ਦਿਨ ਹੁੰਦਾ ਜੀ, ਉਦੋਂ ਆਪਣੇ ਰਾਤ ਹੁੰਦੀ ਆ, ਉਹਨਾਂ ਨਾਲ ਵੀ ਡਿਸਕਸ ਕਰਨੀ ਪੈਂਦੀ ਹੈ ਜੀ ਨਾ।
ਠੀਕ ਹੈ ਜੀ। ਜੀ। ਤੇ ਇੱਕ ਚੀਜ਼ ਹੋਰ ਖਾਸ ਦੱਸਣੀ ਸੀ, ਬਾਈ ਹੋਰੀ ਕਹਿੰਦੇ ਨਾ ਆਰਡਰ ਸਾਡੇ ਕੋਲੇ ਇਸ ਟਾਈਮ ਵੀ ਮਹੀਨੇ ਮਹੀਨੇ ਦੇ ਪਏ ਨੇ, ਪਰ ਗਰਮੀ 'ਚ ਜਾ ਕੇ ਨਾ ਜਦੋਂ ਇੱਕ ਲੱਤ ਗਰਮੀ ਆ ਜਾਂਦੀ ਉਦੋਂ ਆਰਡਰ ਜ਼ਿਆਦਾ ਆਉਣ ਕਰਕੇ ਮੌਕੇ ਤੇ ਤਿਆਰ ਨਹੀਂ ਹੁੰਦੇ, ਤਾਂ ਬਹੁਤੇ ਦੋਸਤ ਜਿਹੜੇ ਗੁੱਸੇ ਵੀ ਹੋ ਜਾਂਦੇ ਨੇ।
ਹਾਂਜੀ ਹਾਂਜੀ, ਬਿਲਕੁਲ ਹੁੰਦਾ ਜੀ, ਖਿੱਚ ਹੋ ਜਾਂਦੀ ਹੈ ਜੀ ਕੰਮ ਦੀ।
ਤੇ ਜੀ ਤਾਂ ਆਪਣਾ ਆਰਡਰ ਚਾਹੇ ਤੁਸੀਂ ਪਹਿਲਾਂ ਦੇ ਦਿਓ ਐਡਵਾਂਸ, ਬਾਈ ਹੋਰੀ ਕਹਿੰਦੇ ਅਸੀਂ ਆਪਦਾ ਤਿਆਰ ਕਰਕੇ ਵਰਕਸ਼ਾਪ 'ਚ ਰੱਖ ਲਾਂਗੇ, ਫਿਟਿੰਗ ਤੁਸੀਂ ਜਦੋਂ ਕਹੋਗੇ ਫਿਟਿੰਗ ਤੁਹਾਡੇ ਘਰ ਉਦੋਂ ਹੋ ਜਾਊਗੀ।
ਹਾਂਜੀ ਹਾਂਜੀ ਹਾਂਜੀ, ਆਰਡਰ ਆਪ ਹਾਂਜੀ ਤੁਹਾਡੀ ਗੱਲ, ਆਰਡਰ ਆਪਾਂ ਨੂੰ ਦੇ ਸਕਦੇ ਆ ਜੀ, ਅੱਜ ਦੇ ਤੋਂ ਕੱਲ੍ਹ ਦੇ ਤੋਂ।
ਬਾਈ ਜੀ।
ਗਾਰੰਟੀ ਉਹਨਾਂ ਦੀ ਉਦੋਂ ਸ਼ੁਰੂ ਹੋਊਗੀ ਜਦੋਂ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਚੱਲ ਪਿਆ ਜੀ। ਦੇਖੋ ਜੀ, ਜ਼ਿਆਦਾ ਫਰਵਰੀ ਚ ਆਉਂਦੇ ਆ ਬਾਹਰਲੇ ਬੰਦੇ, ਜਨਵਰੀ ਫਰਵਰੀ ਚ।
ਠੀਕ ਹੈ ਜੀ। ਜੀ
ਸਾਡੇ ਕੋਲ ਹੋਰ ਵੀ ਆਰਡਰ ਆਏ ਹੋਏ ਨੇ, ਅਸੀਂ ਰੈਡੀ ਕਰੀ ਜਾਂਦੇ ਆ, ਉਹਨਾਂ ਦੀ ਉਦੋਂ ਹੀ ਸ਼ੁਰੂ ਹੋਣੀ ਹੈ ਗਾਰੰਟੀ ਜਦੋਂ ਉਹਨਾਂ ਦੇ ਘਰ ਜਾ ਕੇ ਸੈਟਅਪ ਲੱਗ ਗਿਆ।
ਠੀਕ
ਇਹ ਨਹੀਂ ਹੋਊਗਾ ਤੁਸੀਂ ਮੈਨੂੰ ਅੱਜ ਆਰਡਰ ਦਿੱਤਾ ਵੀ ਤੁਹਾਡੀ ਗਾਰੰਟੀ ਚਾਲੂ ਹੈ, ਤੁਹਾਡਾ ਬਣ ਗਿਆ ਜੀ, ਪਿਆ ਸਾਡੇ ਕੋਲ।
ਠੀਕ ਹੈ। ਤੇ ਇੱਕ ਬਾਈ ਟਾਈਮ ਡਿਲੀਵਰੀ ਦਾ ਕਿੰਨਾ ਕੁ ਟਾਈਮ ਲੱਗ ਗਿਆ ਜੇ ਅੱਜ ਮੈਂ?
ਹਾਂਜੀ, ਟਾਈਮ ਭਾਜੀ ਅਸੀਂ ਹਫ਼ਤੇ ਤੋਂ ਪੰਦਰਾਂ ਦਿਨ ਮੰਗਦੇ ਹਾਂ।
ਠੀਕ ਹੈ, ਤੇ ਚਾਹੇ ਜਿਹੜਾ ਮਰਜ਼ੀ ਹੈ ਫਿਰ।
ਹਾਂਜੀ ਹਾਂ, ਹਫ਼ਤੇ ਪੰਦਰਾਂ ਦਿਨ ਦੇ ਵਿੱਚ ਅਸੀਂ ਦੇ ਦਿੰਦੇ ਹਾਂ ਭਾਜੀ। ਹਾਂ, ਕਿਹੜਾ ਮਰਜ਼ੀ ਹੈ, ਕੋਈ ਟੈਨਸ਼ਨ ਨਹੀਂ ਆਪਾਂ ਨੂੰ, ਤੇ ਆਪਾਂ ਦੇ ਦਿੰਦੇ ਹਾਂ ਇਹ।
ਠੀਕ ਹੈ ਜੀ। ਲਓ ਵੀ ਦੋਸਤੋ, ਪਹਿਲਾਂ ਤਾਂ ਬਾਈ ਦੀ ਮਿਹਨਤ ਨੂੰ, ਬਾਈ ਦੀ ਕਲਾ ਨੂੰ ਸਲਾਮ ਕਰਦੇ ਹਾਂ, ਬਹੁਤ ਸੋਹਣਾ ਕੰਮ ਕੀਤਾ ਹੋਇਆ ਬਾਈ ਹੋਰਾਂ ਨੇ।
ਹਾਂਜੀ,
ਤੇ ਕਿਸੇ ਵੀ ਤਰ੍ਹਾਂ ਦੀ ਰਿਕੁਆਇਰਮੈਂਟ ਇੱਕ ਵਾਰ ਬਾਈ ਹੋਰਾਂ ਨੂੰ ਯਾਦ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਧੰਨਵਾਦ ਬਾਈ।
ਧੰਨਵਾਦ ਜੀ।